ਸਰਾਜੀ ਇਨਸੀਡੈਂਟ ਹੋਇਆ ਕਿਹਾ ਇਨਕਾਉਂਟਰ ਹੋਇਆ ਹੈ ਕਿਹਾ ਦੇਖੋ ਜੀ ਸਾਡੇ ਕੋਲ ਤੁਹਾਨੂੰ ਪਤਾ ਹੈ ਕਿਲਾ ਨੌਬ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ 92 ਨੰਬਰ ਐਫਆਈਆਰ ਐਕਸਟਰੋਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ ਵਿੱਚ ਇੱਕ ਅਕਿਊਜ਼ਟ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧਵੀਰ ਯੋਦਾ ਦਾ ਛੋਟੇ ਪੁੱਤ ਵੈਨ ਵਾਲਾ ਸੀ ਉਹਦੇ ਤੋਂ ਵੀ ਵੈਪਨ ਬੰਦ ਹੋਏ ਸੀ ਨਹੀਂ ਕਲਾਉਨ ਉਸ ਚੇਕ ਫਾਇਰਿੰਗ ਕੀਤੀ ਸੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਸ ਨੂੰ ਟਰੈਕ ਵੀ ਕਰਦੇ ਸੀ ਬੜੇ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਰਦਤ ਕਰਨੀ ਨਹੀਂ ਆਣਾ ਤੇ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕਾਬੰਦੀ ਸੀ ਜੀ ਇੱਥੇ ਇਹਨੇ ਆਣ ਕੇ ਪੁਲਿਸ ਪੱਟੀ ਫੜੀ ਜਾਂਦੀ ਸੀ ਕਿੰਨੇ ਪਰ ਦੇਖੋ ਇਹਦੇ ਚ ਬਾਕੀ ਸਾਰੀ ਸਟਰੀ ਸੀ ਅਸਟੇਨ ਕਰ ਰਹੇ ਹੈਗੇ ਐਜ਼ ਆਫ ਨਾਊ ਜਿਹੜਾ ਹੈਗਾ ਜਿਹੜਾ ਮੇਨ ਵੌਂਟਡ ਸੀ ਆ 92 ਨੰਬਰ ਦਾ ਜਿਹੜਾ ਹੈਗਾ ਕਲਾਂ ਕਲਾ ਨਾਲ ਇਹਦਾ ਨਾਮ ਵੀ ਮਸੀ ਹੈਗਾ ਆ ਵਿਲੇਜ ਅਟਾਰੀ ਕੁਮਨ ਕਲਾ ਦਾ ਰਹਿਣ ਵਾਲਾ ਹੈ ਐਂਡ ਇਹਦੇ ਤੋਂ ਇੱਕ ਵੈਪਨ ਵੀ ਫਾਮਦ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਫਾਮਦ ਹੋ ਗਈ ਬਕੇ ਅਸੀਂ ਪੁਛਿਸ਼ ਕਰ ਰਹੇ ਹਾਂ ਕਿ ਵੀ ਇਹਦਾ ਕੀ ਤਾਂ ਦੇਖੋ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਉ ਜਿਹੜਾ ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ ਪਾਰਟੀ ਤੇ ਫਾਈਲ ਕੀਤਾ ਸੀ ਤਾਂ ਉਹ ਸਰ ਅਭੀ ਐਜ਼ ਆਫ ਨਾਉ ਅਸੀਂ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਟੈਂਡ ਕਰ ਇਹ ਹੋਇਆ ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸੋ ਫਾਇਰ ਕਿੰਨੇ ਕਿਤੇ ਗਿਆ ਸੀ ਹਾਂ ਨੇ ਇਹ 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 ਦੇ ਵੱਲੋਂ ਜਿਹੜਾ ਇਹ ਫਾਇਰ ਕੀਤਾ ਗਿਆ ਸੀ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਵਜਿਆ ਸੀ ਉਸ ਵੱਲੋਂ ਤੇਰੀ ਤੇ ਤਾਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ ਇਸ ਕਰਕੇ ਪੁਲਿਸ ਦਾ ਬਚਾਓ ਮੇਨ ਸਰ ਇਹ ਉਹਦੇ ਚ ਹੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਊ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਚੀਜ਼ ਨੂੰ ਕਹਿਣਾ ਐਜ਼ ਆਫ ਨਾਊ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਤਨ ਉਹ ਅਜੀ ਮੈਡੀਕਲ ਅ ਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਇਹ ਦੀ ਪੁੱਛਕਿਚ ਕਰਕੇ ਫਿਰ ਅਜੀ ਰੋਪੰਦਾ ਇਨਵੈਸਟ ਪੁਲੀਸ ਕਿਥੇ ਪਹਿਲੇ ਲੱਖ ਸ਼ੋਟ है ਦੇ ਲੱਖ ਸ਼ੋਟ ਗੋਲੀ ਲੱਗੀ ਤਾਂ 3 ਘੰਟੇ ਦਾ ਖਤਰਾ ਹੈ ਮੂੰਹ ਤਾਂ ਦੋ ਮਿੰਟ ਦਾ ਦੇਖੋ ਜੀ ਬੜਾ ਬੜਾ ਸਿੰਪਲ ਹੈ ਜੀ ਪੁਲਿਸ ਸੈਲਫ ਡਿਫੈਂਸਿਵ ਫਾਇਰ ਕਰਦੀ ਹੈ ਜੀ ਇਨ ਫੈਲਫ ਡਿਫੈਂਸਿਵ ਵੀ ਬੜਾ ਇਹਦੇ ਚ ਹੈ ਕਿ ਉਹਨਾਂ ਆ ਕਰਦੇ ਹੈ ਜੀ ਅਸੀਂ ਇਹਦੇ ਚ ਬੜਾ ਹੀ ਪ੍ਰਕਾਸ਼ਨ ਕਰਦੇ ਆਗੇ ਚ ਠੀਕ ਹੈ